ਲਓ ਵੀ ਮਿੱਤਰੋ, ਅੱਜ ਦੁਬਾਰਾ ਪਿੰਡ ਬਾਲੀਆਂ ਦੇ ਵਿੱਚ ਆ ਗਏ, ਸੰਗਰੂਰ ਦੇ ਬਿਲਕੁਲ ਲਾਗੇ। ਸੰਗਰੂਰ ਤੋਂ ਨਾ 4 ਕਿਲੋਮੀਟਰ ਦੀ ਦੂਰੀ ਤੇ ਪਿੰਡ ਬਾਲੀਆਂ ਪੈ ਜਾਂਦਾ। ਤੁਹਾਨੂੰ ਪਹਿਲਾਂ ਵੀ ਬਹੁਤ ਵੀਡੀਓ ਦੇ ਵਿੱਚ ਦੱਸਿਆ ਵੀ ਜਦੋਂ ਸੰਗਰੂਰ ਤੋਂ ਸੀਟਾਂ ਵਾਲੇ ਨੂੰ ਜਾਂਦੇ ਆ, ਭਲਵਾਨ ਰੋਡ ਦੇ ਉੱਪਰ ਪਹਿਲਾ ਪਿੰਡ ਬਾਲੀਆਂ ਆਉਂਦਾ, ਜਿੱਥੇ ਨਾਨਕਿਆਣਾ ਗੁਰਦੁਆਰਾ ਸਾਹਿਬ ਬੜਾ ਮਸ਼ਹੂਰ ਹੈ। ਉੱਥੇ ਨਾ ਬਾਈ ਜਗਸੀਰ ਦੇ ਦੁਆਰਾ ਆਪਾਂ ਕਹਿ ਦਈਏ ਵੀ ਘਰੇ ਵੱਡਾ ਸਟਾਕ ਟਰਾਲੀਆਂ ਦਾ ਆਇਆ ਪਿਆ। ਬਿਲਕੁਲ ਨਵੀਆਂ ਵਰਗੀਆਂ ਟਰਾਲੀਆਂ ਖੜੀਆਂ ਨੇ, ਕੁਝ ਪੁਰਾਣੀਆਂ ਟਰਾਲੀਆਂ ਵੀ ਨੇ। ਕੱਲੀ ਕੱਲੀ ਦੀ ਡਿਟੇਲ ਦੱਸਾਂਗੇ, ਜੁੜੇ ਰਹੋ। ਪਹਿਲਾਂ ਸੱਜਣ ਨੂੰ ਮਿਲਾ ਦਈਏ, ਉਹ ਤੋਂ ਬਾਅਦ ਟਰਾਲੀਆਂ ਦਿਖਾਵਾਂਗੇ। ਕੀ ਗੱਲਬਾਤ ਆ, ਕੀ ਹਾਲ ਆ ਜਗਸੀਰ?
ਬਹੁਤ ਵਧੀਆ ਵੀਰੇ, ਬਹੁਤ। ਹੋ ਠੀਕ ਹੋ?
ਹੋ ਠੀਕ ਹੋ ਵੀਰੇ?
ਵਧੀਆ ਵਧੀਆ,
ਪਹਿਲਾਂ ਤਾਂ ਰੂਹ ਖੁਸ਼ ਹੋ ਗਈ ਵੀ ਇੱਕ ਤਾਂ ਤੇਰੀਆਂ ਟਰਾਲੀਆਂ ਦੇਖ ਕੇ, ਦੂਜਾ ਮੌਸਮ ਬੜਾ ਸੁਹਾਣਾ, ਕਿਣਮਿਣ ਹੋਈ ਜਾਂਦੀ ਆ।
ਮੌਸਮ ਅੱਜ ਬਹੁਤ ਵਧੀਆ।
ਤੇ ਆਪਾਂ ਫਿਰ ਥੋੜਾ ਜਿਹਾ ਲੇਟ ਨਾ ਹੋਈਏ ਹਨਾ, ਆਪਾਂ ਸ਼ੁਰੂਆਤ ਕਿਹੜੀ ਟਰਾਲੀ ਤੋਂ ਕਰੀਏ?
ਹਾਂਜੀ ਹਾਂਜੀ ਹਾਂਜੀ, ਜਿੱਥੋਂ ਇੱਧਰ ਹੀ ਕਰ ਲਓ, ਸਟਾਰਟਿੰਗ ਤੇ ਕਰ ਲਓ।
ਐਂ ਤੋਂ ਕਰਕੇ ਲੈ ਕੇ ਆਉਣੇ ਆ।
ਹਾਂਜੀ ਹਾਂਜੀ।
ਤੇ ਦੱਸੀ ਵੀਰੇ ਕੀ ਸਾਈਜ਼ ਹੈ ਇਹਦਾ ਜਗਸੀਰ?
ਇਹ 12 6.5 ਆ ਗਈ ਜੀ।
ਅੱਛਾ, 12 6.5।
12 6.5 ਆ ਗਈ ਜੀ।
ਓਕੇ।
ਤੇ ਇਹ ਚ ਰੇਲ ਦਾ ਧੁਰਾ ਜੀ।
ਅੱਛਾ, ਰੇਲ ਦਾ ਹਿੱਸਾ ਹੈ।
ਰੇਲ ਦਾ ਹਿੱਸਾ, 4-2 ਦੇ ਬੱਤੇ ਨੇ ਇਹਦੇ ਜੀ।
ਓਕੇ।
ਜੈਕ ਮੋਟਾ ਆ ਗਿਆ, 3 ਇੰਚੀ ਹੁੱਕ ਆ ਗਈ, ਲੇਜ਼ਰ ਕਟਿੰਗ ਵਾਲਾ ਬੈੱਡ ਜੀ, ਬੈੱਡ ਹੀ ਲੇਜ਼ਰ ਕਟਿੰਗ ਵਾਲਾ ਜੀ।
ਠੀਕ ਹੈ। ਤੇ ਤਿੰਨ ਸਾਈਡਾਂ ਤੇ ਵੱਡਾ ਕਿ ਚਾਰੇ ਪਾਸੇ ਬਾਈ?
ਚਾਰੇ ਪਾਸੇ ਜੀ, ਚਾਰੇ ਪਾਸੇ। ਦੋ ਪੀਸ ਡਾਲਾ ਜੀ ਇਹਦਾ।
ਓਕੇ। ਇਹਦਾ weight ਕਿੰਨਾ ਕੁ ਹੋਣਾ?
21 ਕੁਇੰਟਲ ਜੀ।
21 ਕੁਇੰਟਲ weight ਹੈ। ਤੇ ਇਹਦੀ ਡਿਮਾਂਡ ਕੀ ਆ ਬਾਈ?
21। 1,85,000 ਦੀ ਟਰਾਲੀ ਹੈ ਜੀ ਇਹ।
ਬਿਲਕੁਲ ਨਵੀਂ ਟਰਾਲੀ ਹੈ ਮਿੱਤਰੋ, 1,85,000 ਡਿਮਾਂਡ ਹੈ।
ਜਮਾ।
ਜੇ ਕਿਸੇ ਸੱਜਣ ਨੇ ਖਰੀਦਣੀ ਹੋਈ ਤਾਂ ਬਾਈ ਨੂੰ ਸੰਪਰਕ ਕਰ ਲਿਓ, ਨੰਬਰ ਆਪਾਂ ਸਕਰੀਨ ਤੇ ਚਲਾਤਾ। ਤੇ ਜਿਹੜੀ ਆਹ ਖੜੀ ਆ ਵੀ, ਆਹ ਵੀ ਦੱਸ ਦਈਏ।
ਇਹ ਆ ਗਈ 14 7 ਜੀ।
ਅੱਛਾ, 14 ਫੁੱਟੀ ਹੈ, 14 ਬਾਈ 7।
14 7 ਜੀ।
ਓਕੇ, ਇਹਨੂੰ ਕਿਹੜਾ ਕਿਹੜਾ ਮਾਲ ਲੱਗਿਆ ਹੋਇਆ ਟਾਟਾ ਦਾ?
ਇਹਨੂੰ ਮਿਕਸ ਆ ਜੀ, ਐਂਗਲ ਟਾਟਾ ਦੀ ਆ, ਬੱਤੇ 4-2 ਦੇ ਆ ਗਏ, 10 ਇੰਚ ਚਾਸੀ ਆ ਗਈ ਜੀ।
ਅੱਛਾ, ਓਕੇ। ਬੈੱਡ ਕਿੰਨੇ ਫੁੱਟ ਤਿਆਰ ਹੈ ਤਾਂ? 3.5।
ਸਾਢੇ ਤਿੰਨ ਬੈੱਡ ਹੁੰਦਾ ਜੀ ਇਹ।
ਅੱਛਾ, ਇਹਨੂੰ ਹਿੱਸਾ ਕਿਹੜਾ ਲੱਗਿਆ ਹੋਇਆ ਬਾਈ?
ਲੇਜ਼ਰ ਕਟਿੰਗ ਵਾਲੀ ਬੈੱਡ ਆ ਜੀ। ਉਹੀ ਰੇਲ ਦਾ ਜੀ, ਰੇਲ ਦਾ ਹਿੱਸਾ ਆ ਗਿਆ ਜੀ।
ਰੇਲ ਦਾ ਹਿੱਸਾ। ਕਿੰਨੇ ਨਟੀ ਹੱਬ ਚ ਹੈ ਇਹ?
10 ਨਟੀ ਜੀ।
ਓਕੇ। ਕਿੰਨਾ ਕੁ weight ਹੋਊ ਬਾਈ ਇਹਦਾ?
10 ਨਟੀ। ਇਹ 'ਚ 26 ਕੁਇੰਟਲ ਦੇ ਲਗਭਗ weight ਹੁੰਦਾ ਜੀ।
26 ਕੁਇੰਟਲ weight ਹੈ। ਕੀ ਡਿਮਾਂਡ ਰੱਖਦੀ ਗਈ?
ਹਾਂਜੀ ਹਾਂਜੀ। ਇਹ 235 ਦੇ ਦਾਂਗੇ ਜੀ।
2,35,000।
35,000। ਇਹਦਾ ਵੀ ਦੋ ਪੀਸ ਡਾਲਰ ਕਰਦਾ ਜੀ, ਕਰਦਾ, ਕੋਈ ਗੱਲ ਨਹੀਂ, ਮਾਨਤਾਨ ਵਾਲੀ ਕੋਈ ਗੱਲ ਨਹੀਂ।
ਮਾਨਤਾਨ ਆਪਾਂ ਹਰੇਕ ਦੇ ਵਿੱਚੋਂ ਕਰਾਂਗੇ। ਲੈ ਮਿੱਤਰੋ, ਮਾਨਤਾਨ ਤੁਹਾਡਾ ਹਰੇਕ ਦੇ ਵਿੱਚ ਹੋਊ। ਤੇ ਜਿਹੜੀ ਆਹ ਖੜੀ ਆ ਬਾਈ?
ਇਹ ਆ ਗਈ 11 6.5 ਆ ਗਈ ਜੀ।
ਅੱਛਾ, 11 6.5।
ਇਹਦੇ ਵੀ ਰੇਲ ਦਾ ਧੁਰਾ ਆ ਗਿਆ ਜੀ। ਤੇ 10 ਇੰਚੀ ਚਾਸੀ 'ਚ ਜੀ।
ਓਕੇ, ਭਰਤ ਵਾਲੀ ਟਰਾਲੀ ਆ ਨਾ ਇਹ?
ਪੰਪ ਵਾਲੀ, ਮੋਟਾ ਜੈਕ ਆ ਜੀ।
ਅੱਛਾ,
3 ਇੰਚੀ ਹੁੱਕ, ਗਾਟਾ ਗੂਟਾ ਲੱਗਿਆ ਹੋਇਆ ਨਾ।
ਫੱਟੇ ਵੀ ਲੱਗੇ ਹੋਏ ਨੇ ਨਾ।
ਫੱਟੇ ਫੁੱਟ ਦੇ ਫੱਟੇ, 2 ਫੁੱਟ ਬਾੜ, 3 ਫੁੱਟ ਤਿਆਰ ਹੁੰਦੀ ਹੈ ਜੀ ਇਹ।
ਓਕੇ ਓਕੇ ਓਕੇ।
ਹਾਂਜੀ ਹਾਂਜੀ।
ਇਹ ਬਿਲਕੁਲ ਨਵੀਂ ਆ ਬਾਈ?
ਜਮਾ ਨਵੀਂ ਜੀ।
ਅੱਛਾ, ਇਹਦੀ ਕੀ ਡਿਮਾਂਡ ਹੈ?
1,70,000 ਦੀ ਜੀ।
1,70,000, 11 6.5।
70 11 6.5 ਜੀ।
ਓਕੇ। ਤੇ ਜਿਹੜੀ ਆਹ ਖੜੀ ਆ ਬਈ ਇੱਧਰ?
ਹਾਂਜੀ। ਇਹ ਆ ਗਈ 2-2 ਦੇ ਮਾਲ 'ਚ ਸਾਰੀ ਜੀ।
ਅੱਛਾ, ਯਾਜੀ ਫਰਸ਼ ਹੈ ਇਹਦੇ ਵਿੱਚ।
ਤੇ ਇਹ 'ਚ ਜਹਾਜ਼ੀ ਫਰਸ਼ ਆ ਗਿਆ ਜੀ। ਜਮਾ ਚਿੱਟਾ ਫਰਸ਼ ਆ ਜੀ ਇਹ 'ਚ।
ਹਾਂ, ਫਰਸ਼ ਵੀ ਨਵਾਂ ਪਿਆ ਹਨਾ ਬਿਲਕੁਲ।
ਜਮਾ ਚਿੱਟਾ। ਇਹਦੇ ਡਾਲੇ ਦੇ ਮਗਰ ਵੀ ਚੈਨਲ ਲੱਗਿਆ ਹੋਇਆ 8 ਇੰਚੀ ਜੀ।
ਅੱਛਾ, ਡਾਲੇ ਦੇ ਹੇਠਾਂ ਵੀ ਚੈਨਰ ਲੱਗਿਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਓਕੇ, ਇਹਦਾ weight ਕਿੰਨਾ ਹੋਊ ਬਾਈ?
ਇਹਦਾ 20 ਪਲੱਸ ਹੋਊ weight ਜੀ।
20 ਪਲੱਸ weight ਹੈ।
ਹਾਂਜੀ ਹਾਂਜੀ।
ਤੇ ਇਹਦੀ ਕੀ ਡਿਮਾਂਡ ਹੈ?
1,75,000 ਦੀ ਜੀ।
1,75,000।
75,000 ਦੀ ਜੀ ਜਮਾ।
ਤੇ ਜਿਹੜੀ ਆਹ ਖੜੀ ਆ ਹਰੇ ਰੰਗ ਦੀ?
ਇਹ 16 7 ਆ ਗਈ ਜੀ।
ਅੱਛਾ, ਇਹ ਵੀ 16 7 ਆ ਵੀ 16 7 ਬਾਈ?
ਨਹੀਂ ਨਹੀਂ, ਇਹ 14 ਜੀ।
ਅੱਛਾ, ਫਿਰ ਇਹਦੀ ਦੱਸ ਦਿਆਂ ਡਿਟੇਲ।
ਇਹ ਸਾਰੀ ਟਾਟਾ 'ਚ ਜੀ।
ਅੱਛਾ,
ਤੇ ਇਹ 'ਚ 8 ਇੰਚੀ ਮੋਟਾ ਹਿੱਸਾ ਰੇਲ ਦਾ ਜੀ। ਮੋਟੇ ਜੈਕ ਜੀ।
ਓਕੇ, ਫੁੱਲ ਸੈਂਸਰੀ ਆ ਨਾ?
4 ਇੰਚੀ ਹੁੱਕ, ਫੁੱਲ ਸੈਂਸਰੀ ਜੀ।
ਸਿੰਗਲ ਜੈਕ ਕਿ ਡਬਲ ਚ?
ਡਬਲ ਜੀ, ਡਬਲ।
ਅੱਛਾ, ਡਬਲ ਜੈਕ ਆ।
ਗੱਟੂ ਜੈਕ ਆ ਗਏ ਜੀ।
ਓਕੇ।
ਹਾਂਜੀ ਹਾਂਜੀ।
ਤੇ ਆਪਣੇ ਕਿੰਨੇ ਇੰਚ ਚਾਸੀ ਦੇ ਵਿੱਚ ਹੈ?
80 ਪੈਸੇ ਵਾਂਗੂ ਟਾਇਰ ਨੇ ਜੀ ਇਹ 'ਚ।
10 ਇੰਚ ਚਾਸੀ ਦੇ ਵਿੱਚ।
10 ਇੰਚੀ ਜੀ, ਵਿਚਲੀ 6 3 ਦੀ ਹੈ ਜੀ।
ਟਾਇਰ ਨਵੇਂ ਨੇ।
80 ਪੈਸੇ ਵਾਂਗੂ ਨੇ ਜੀ।
ਹਾਂ, ਨਵੇਂ ਵਰਗੇ ਟਾਇਰ ਨੇ।
ਹਾਂਜੀ ਹਾਂਜੀ।
ਕੀ ਡਿਮਾਂਡ ਆ ਬਈ ਇਹਦੀ?
ਇਹ 3,75,000 ਦੀ ਦੇ ਦਾਂਗੇ ਜੀ, ਮੁੱਲ ਜਿੰਨਾ ਮਰਜ਼ੀ ਕਰੇ।
3,75,000 ਦੀ।
75,000 ਦੀ।
ਠੀਕ ਆ। ਤੇ ਜਿਹੜੀ ਆਹ ਖੜੀ ਹੈ 14 ਫੁੱਟੀ?
ਇਹ ਆ ਗਈ 10 ਇੰਚੀ ਚਾਸੀ ਤੇ ਜੀ।
ਹਾਂਜੀ।
ਤੇ ਲੇਜ਼ਰ ਕਟਿੰਗ ਵਾਲਾ ਬੈੱਡ ਆ ਗਿਆ ਇਹਦਾ ਜੀ, 4-2 ਦੇ ਬੱਤੇ, ਰੇਲ ਦਾ ਹਿੱਸਾ, 2 ਪੀਸ ਡਾਲਾ ਆ ਗਿਆ ਜੀ।
ਓਕੇ ਜੀ।
ਹਾਂਜੀ ਹਾਂਜੀ।
ਕੀ ਡਿਮਾਂਡ ਰਹੂ ਇਹਦੀ?
ਉਹੀ 235 ਜੀ।
2,35,000। ਤੇ ਜਿਹੜੀ ਆਹ ਖੜੀ ਆ ਫਿਰ?
35,000 ਜੀ। ਇਹ 11 6.5 ਆ ਗਈ ਜੀ।
ਕਹਿੰਦਾ ਖੇਤੀ ਵਰਗਾ ਧੰਦਾ ਨਹੀਂ ਤੇ ਬਾਪੂ ਵਰਗਾ ਬੰਦਾ ਨਹੀਂ ਹੈ।
11 6.5 ਆ ਗਈ ਜੀ, 4 ਇੰਚੀ ਹਿੱਸਾ ਇਹ ਚ, 10 ਨਟੀਆਂ ਹੱਬਾਂ ਜੀ, ਚਾਰੇ ਪਾਸੇ ਜਾਲੀ ਹੈ ਜੀ ਇਹਦੇ ਵੀ।
ਅੱਛਾ। ਓਕੇ। ਚਾਸੀ ਕਿੰਨੇ ਇੰਚ ਲੱਗੀ ਹੋਈ ਹੈ ਇਹਨੂੰ?
10 ਇੰਚੀ ਜੀ, 10 ਇੰਚੀ।
10 ਇੰਚੀ।
ਹਾਂਜੀ ਹਾਂਜੀ।
ਓਕੇ।
ਪੂਰੀ ਟੌਪ ਟਰਾਲੀ ਹੈ ਜੀ, ਹਨਾ।
ਟਰਾਲੀ ਮਜ਼ਬੂਤ ਆ ਬਾਬਾ ਤੇਰੀ, ਖੜਾ ਵਾ ਟਰਾਲੀ ਤਾਂ ਬੜਾ ਸੋਹਣਾ ਹੈ ਨਾ।
ਬਹੁਤ ਟੌਪ ਦੀ ਹੈ ਜੀ। ਹਾਂਜੀ ਹਾਂਜੀ।
ਇਹ ਕੀ ਕਿੰਨੇ ਦੀ ਰਹੂ?
ਇਹ 1.5 ਲੱਖ ਦੀ ਜੀ ਬਸ।
1.5 ਲੱਖ।
1.5 ਲੱਖ ਦੀ ਜੀ।
ਵੇਟ ਕਿੰਨੇ ਦੱਸੇ ਦਾ?
ਇਹ 17.25 ਜੀ, 17.25 ਕੁਇੰਟਲ ਜੀ।
17.25 ਕੁਇੰਟਲ। ਓਕੇ ਓਕੇ।
ਹਾਂਜੀ।
ਤੇ ਜਿਹੜੇ ਆਹ ਟਰੈਕਟਰ ਇਹ ਤਾਂ ਰੱਖਿਆ ਹੋਇਆ ਆਪਣਾ।
ਇਹ ਤਾਂ ਰੱਖਿਆ ਜੀ।
ਤੇ ਜਿਹੜੀ ਆਹ ਖੜੀ ਆ ਬਈ?
ਹਾਂਜੀ ਹਾਂਜੀ। ਇਹ 11 6.5 ਆ ਗਈ ਜੀ। ਇਹ 18.5 ਕੁਇੰਟਲ ਵੇਟ ਚ ਆ ਗਈ ਜੀ।
18.5 ਕੁਇੰਟਲ ਚ।
ਹਾਂਜੀ ਹਾਂਜੀ।
ਅੱਛਾ, ਕੀ ਡਿਮਾਂਡ ਹੈ ਇਹਦੀ?
ਤੇ 1,65,000 ਜੀ।
ਇਹਦਾ 1,65,000।
ਹਾਂਜੀ ਹਾਂਜੀ।
ਜਿਹੜੀ ਆਹ ਖੜੀ ਹੈ ਚਿੱਟੇ ਰੰਗ ਦੀ?
ਇਹ 17.5 ਦੀ ਆ ਗਈ ਜੀ।
17.5 ਕੁਇੰਟਲ।
ਹਾਂਜੀ ਹਾਂਜੀ।
ਇਹਦਾ ਸਾਈਜ਼ ਹੈਗਾ 11 6.5।
11 6.5 ਜੀ। 10 ਨਟੀਆਂ ਹੱਬਾਂ ਆ ਗਈਆਂ, 4 ਇੰਚੀ ਹਿੱਸਾ ਆ ਗਿਆ, ਚਾਰੇ ਪਾਸੇ ਜਾਲੀ।
ਹਾਂਜੀ। ਓਕੇ ਓਕੇ।
ਇਹਦੇ 3 ਫੁੱਟਾ ਬੈੱਡ ਆ ਜੀ।
ਅਸੀਂ ਇਹਨੂੰ 3 ਫੁੱਟ।
ਉਹਦੇ 2.5 ਆ ਜੀ ਤਿਆਰ, ਮਤਲਬ ਕਿ ਇਹਦੇ 3 ਤਿਆਰ ਆ ਜੀ।
ਹਾਂ ਹਾਂਜੀ, ਠੀਕ ਹੈ। ਫਿਰ ਇਹਦੀ ਕੀ ਡਿਮਾਂਡ ਰਹੂ?
ਹਾਂਜੀ ਹਾਂਜੀ। 1,55,000 ਦੀ। ਇਹਦੀ ਬਿੱਡੀ ਬੁੱਡੀ ਵੀ ਲੇਜ਼ਰ ਕਟਿੰਗ ਵਾਲੀ ਆ ਗਈ ਜੀ।
ਓਕੇ ਓਕੇ ਓਕੇ।
ਟੂਲ ਇਹਦੇ 2 ਆ ਗਏ ਜੀ।
ਅੱਛਾ, ਦੋਨੇ ਸਾਈਡਾਂ ਤੇ ਹੈ।
ਹਾਂਜੀ ਹਾਂਜੀ। ਦੋ ਨਾ, ਇੱਕ ਅੱਗੇ ਆ ਜੀ, ਇੱਕ ਸਾਈਡ ਤੇ ਜੀ।
ਓਕੇ ਓਕੇ ਓਕੇ।
ਹਾਂਜੀ।
ਤੇ ਜਿਹੜੀ ਆਹ ਖੜੀ ਆ ਵੀ ਇੱਧਰਲੇ ਪਾਸੇ,
ਇਹ 13 7 ਆ ਗਈ ਜੀ।
ਇਹ ਮਜ਼ਬੂਤ ਨਹੀਂ ਬਈ ਖਾਸੀ?
ਇਹ ਡਬਲ ਜੈਕ ਚ ਆ ਜੀ ਇਹ ਵੀ।
ਅੱਛਾ, ਡਬਲ ਜੈਕ ਚ ਹੈ।
ਟਾਟਾ ਦੀ ਐਂਗਲ ਆ ਜੀ, 4-2 ਦੇ ਬੱਤੇ ਨੇ, ਰੇਲ ਦਾ ਧੁਰਾ,
ਸੈਂਸਰੀ ਇਹਦੇ ਵੀ ਲੱਗੀ ਪਈ ਹੈ।
ਸਾਰੀ ਸੈਂਸਰੀ ਜੀ।
ਅੱਛਾ, ਬੈੱਡ ਬੁੱਡ ਵੀ ਲੱਗਿਆ ਹੋਇਆ, ਰੰਗ ਜੀਪ ਜੂਪ ਵਾਲੇ ਸੌਂਕ ਨਾਲ ਲਾਈ ਪਈ ਆ ਬਈ ਹੈ।
ਹਾਂਜੀ ਹਾਂਜੀ। 3 ਇੰਚੀ ਹੁੱਕ ਆ ਗਈ ਜੀ, 10 ਇੰਚੀ ਚਾਸੀ ਚ। ਫਿਰ ਸੈਂਸਰੀ ਦਾ ਸਾਰੀ ਲਾਉਣੀ ਪੈਂਦੀ ਜੀ ਨਾ।
<laughs> ਇਹਦੀ ਕੀ ਡਿਮਾਂਡ ਆ ਬਈ?
ਇਹ 2.25 ਲੱਖ ਦੀ ਜੀ।
2.25 ਲੱਖ ਦੀ।
ਹਾਂਜੀ ਹਾਂਜੀ।
ਤੇ ਜਿਹੜੀ ਆਹ ਖੜੀ ਆ?
ਇਹ ਵੀ 13 7 ਆ ਗਈ ਜੀ।
ਅੱਛਾ।
ਇਹ ਸਿੰਗਲ ਜੈਕ ਚ, ਮੋਟੇ ਜੈਕ ਚ ਆ ਜੀ। ਤੇ ਇਹ 2.25 ਵਾੜ ਆ ਜੀ ਇਹਦੀ।
ਅੱਛਾ, ਇਹਦਾ ਬੈੱਡ ਉੱਚਾ ਨਹੀਂ?
ਨਹੀਂ, ਬੈੱਡ ਹੋਣੀ ਹੈ ਜੀ, ਇਹ ਲੇਜ਼ਰ ਕਟਿੰਗ ਵਾਲਾ ਆ ਗਿਆ ਜੀ ਇਹਦੇ। ਇਹਦਾ ਡਾਲਾ ਵੀ 2 ਪੀਸ ਆ ਗਿਆ ਜੀ।
ਅੱਛਾ, ਪਰ ਮੂਹਰੋਂ ਚਿੱਟਾ। Okay okay.
ਹਾਂਜੀ, ਇਹਦਾ ਵੀ ਰੇਟ ਉਹੀ ਹੈ ਜੀ, 2.25 ਦੀ ਜੀ।
ਕਿੰਨਾ? 2.25, 2,25,000।
ਹਾਂਜੀ ਹਾਂਜੀ ਹਾਂਜੀ।
ਟਰੱਕ ਟਰੁੱਕ ਧਰਮੇ ਬਾਹਲੇ ਲੱਗੇ ਹੋਏ ਨੇ ਇਹਦੇ ਸਾਈਡਾਂ ਤੇ। ਤੇ ਆਹ ਤਾਂ ਨਹੀਂ ਵਿਕਾਊ ਬਈ?
ਨਹੀਂ ਨਹੀਂ, ਇਹ ਨਹੀਂ ਵਿਕੂਗੀ।
ਹੋਰ ਕਿਹੜੀ ਇੰਨੇ ਚੋਂ?
ਆਹ ਚਾਸੀਆਂ ਆ ਗਈਆਂ ਤਿੰਨ ਜੀ।
ਉਹ ਜਿਹੜੀ ਉਹ ਖੜੀ ਆ।
ਹਾਂਜੀ ਹਾਂ, ਉਹ ਜੀਪ ਵਾਲੀ ਟਰਾਲੀ ਆ ਗਈ ਜੀ, ਬਕਾਊ ਹੈ ਜੀ ਉਹ।
ਅੱਛਾ, ਜੀਪ ਟਰਾਲੀ ਵਿਕਾਊ ਆ। ਇਹਦਾ ਕੀ ਸਾਈਜ਼ ਹੋਊਗਾ?
ਇਹ 5 ਫੁੱਟੀ ਹੁੰਦੀ ਹੈ ਜੀ।
ਅੱਛਾ, 5 ਫੁੱਟ ਹੀ ਹੈ, ਵਿੱਚ ਉੱਪਰੋਂ ਬਹੁਤ ਹੈ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹ ਫਿਰ ਦੂਜੇ ਲੋਟ ਬਣੀ ਹੁੰਦੀ ਹੈ ਨਾ।
ਅੱਛਾ।
ਹਾਂਜੀ ਹਾਂ। ਤੇ ਇਹਦੇ ਕਮਾਣੀਆਂ ਵੀ ਲੱਗੀਆਂ ਹੋਈਆਂ ਨੇ ਇਹਦੇ ਜੀ।
ਅੱਛਾ, ਕਮਾਣੀ ਵੀ ਲੱਗੀ ਹੋਈਆਂ ਨੇ।
ਹਾਂਜੀ ਹਾਂਜੀ।
ਇਹ ਤਾਂ ਬਹੁਤ ਕੰਮ ਦੀ ਹੈ ਬਈ ਚੀਜ਼।
ਪੂਰੀ ਟੌਪ ਆ ਜੀ, ਹਨਾ।
ਇਹਦੀ ਕੀ ਡਿਮਾਂਡ ਹੈ?
60,000 ਦੀ ਜੀ।
ਅੱਛਾ, 60,000 ਰੁਪਈਆ।
ਹਾਂ, ਬਲੈਰੋ ਵਾਲੇ ਟਾਇਰ ਨੇ ਜੀ ਇਹਦੇ।
ਅੱਛਾ, ਬਲੈਰੋ ਵਾਲੇ ਟਾਇਰ ਨੇ।
ਹਾਂਜੀ ਹਾਂਜੀ।
ਹਾਂ, 195 80 R 15 ਹੋਣਗੇ ਕਿ 715 ਨੇ?
750 ਦੇ ਹੁੰਦੇ ਨੇ ਜੀ।
750 ਨਹੀਂ, 715 ਹੁੰਦੇ ਨੇ ਬਲੈਰੋ ਦੇ।
ਇਹੋ ਜਿਹੀ ਕੁਛ ਹੋਊ ਜੀ। ਬਸ ਉਹੀ ਨੇ ਜਿਹੜੇ ਬਲੈਰੋ 'ਚ ਹੁੰਦੇ ਨੇ, ਉਹੀ ਨੇ ਜੀ।
ਠੀਕ ਹੈ। ਜਿਹੜੀ ਆਹ ਖੜੀ ਹੈ ਚਾਸੀ?
ਇਹ 11 6.5 ਚਾਸੀ ਆ ਗਈ ਜੀ।
ਅੱਛਾ।
ਇਹ 4 ਇੰਚੀ ਹਿੱਸੇ 'ਚ ਆ ਜੀ ਤੇ 8 ਇੰਚੀ ਚਾਸੀ ਦੇ ਆ ਜੀ।
ਕੀ ਡਿਮਾਂਡ?
85,000 ਦੀ ਜੀ।
85,000।
ਹਾਂ, ਆਹ 11.5 ਫੁੱਟੀ ਆ ਗਈ ਜੀ, ਸੈਕਿੰਡ ਆ ਜਿਹੜੀ 23 ਮਾਡਲ ਆ।
ਅੱਛਾ, ਆਹ ਵਾਲੀ।
ਹਾਂ, ਇਹ 80,000 ਦੀ ਆ ਜੀ।
ਇਹ 80,000 ਦੀ ਆ।
ਪੂਰੀ ਹੈਵੀ ਹੈ ਜੀ, ਹਨਾ।
ਫਰਸ਼ ਫੁਰਸ਼ ਸਾਫ ਨੇ ਤੇ।
ਹਾਂਜੀ।
ਜਿਹੜੀ ਉਹ ਖੜੀ ਆ ਵੀ ਆਹ?
ਇਹ 12 6.5 ਆ ਗਈ ਜੀ, 10 ਇੰਚੀ ਚਾਸੀ ਤੇ ਰੇਲ ਦਾ ਧੁਰਾ ਜੀ ਇਹ 'ਚ।
ਅੱਛਾ, ਇਹ 12 ਫੁੱਟੀ ਹੈ।
ਹਾਂਜੀ ਹਾਂਜੀ। ਇਹ 1.25 ਲੱਖ ਦੀ ਦੇ ਦਾਂਗੇ ਜੀ।
ਅੱਛਾ, ਇਹ 1.25 ਲੱਖ ਦੀ। ਇਹ ਤਾਂ ਜਮਾ ਨਵੀਂ ਆ ਨਾ।
ਹਾਂਜੀ ਹਾਂਜੀ। ਨਵੀਂ ਜੀ, ਨਵੀਂ।
ਜਿਹੜੀ ਆਹ ਖੜੀ ਆ ਬਈ?
ਇਹ 11 6 ਆ ਗਈ ਸਿੰਗਲ ਡੈਰੀ ਜੀ। ਜਮਾਂ ਸਾਫ ਸੁਥਰੀ ਟਰਾਲੀ ਹੈ ਜੀ ਇਹ ਵੀ, ਬੇਦਾਗ ਟਾਇਰ ਨੇ।
ਜੈਕ ਵਾਲੀ ਇੱਕ? ਹਾਂ, ਜੈਕ ਵਾਲੀ ਹੈ।
ਜੈਕ ਵਾਲੀ ਜੀ, ਜੈਕ ਵਾਲੀ।
ਕੀ ਡਿਮਾਂਡ ਆ ਬਈ ਇਹਦੀ?
ਜਾਲੀ ਲੱਗੀ ਹੋਈ ਹੈ ਜੀ। 1,15,000 ਦੀ ਜੀ ਡਿਮਾਂਡ ਕਰਦੀ ਹੈ ਸੇਵਾ ਤਾਂ।
ਫਰਸ਼ ਫੁਰਸ਼ ਦੀ ਸਾਫ ਹੈ ਇਹ?
ਜਮਾ ਸਾਫ ਸੁਥਰੀ ਸੀਸੇ ਵਰਗੀ ਪਈ ਆ ਜਮਾ।
ਹਾਂ, ਫਰਸ਼ ਸਾਫ ਹੈ ਨਾ,
ਜਮਾ ਸਾਫ, ਸਾਰੀ ਟਰਾਲੀ ਸਾਫ ਆ ਜੀ, 15 ਦਾ ਬੱਤੇ ਨੇ ਜੀ।
ਕੜੇ ਵਾਲੇ ਰਿਮ ਲੱਗੇ ਹੋਣੇ ਆ।
ਹਾਂ ਜੀ ਹਾਂ, ਬੇਦਾਗ ਟਾਇਰ ਨੇ ਜੀ।
ਤੇ ਜਿਹੜੇ ਬਈ ਉਹ ਹਲ ਜੇ ਪੈਣੇ ਉਧਰਲੇ ਪਾਸੇ,
ਉਹ ਇੱਕ ਤਾਂ 13 ਦਾ ਸੈੱਟ ਆ ਜੀ,
ਲੈ ਧਰਮੇ ਹਲ ਵੀ ਆਪਾਂ ਦਿਖਾ ਦਈਏ। ਉਹ ਰੋਟਾਵੇਟਰ ਵੀ ਵੇਚਣਾ ਬਈ ਆਪਣੇ ਆ।
8 ਫੁੱਟ ਆ ਜੀ ਉਹ।
ਪਹਿਲਾਂ ਹੀ ਤੂੰ ਸ਼ੁਰੂਆਤ ਕਰਦੇ, 8 ਫੁੱਟ ਆ ਇਹ ਹੈ ਧੀਮਾਨ ਵਾਲਿਆਂ ਦਾ, ਕੁਆਲਿਟੀ ਨੰਬਰ 1 ਹੈ।
ਧੀਮਾਨ ਵਾਲਿਆਂ ਦਾ ਜੀ, ਡੜਬਾ ਜੀ।
ਅੱਛਾ,
ਤੇ 60 ਪੈਸੇ ਵਾਂਗੂ ਸੁਰੀਆਂ ਨੇ ਜੀ, ਦੋਵੇਂ ਪਾਸੇ ਤਵੇ ਨੇ ਇਹਦੇ, ਦੂਜਾ ਤਵਾ ਉਹ ਪਿਆ ਸਾਈਡ ਤੇ ਜੀ ਖੋਲਿਆ।
ਚੱਲ ਚਲਾਵੇ ਦਾ ਕਿਵੇਂ ਆ ਇਹ?
ਪੂਰਾ ਟੌਪ ਜੀ, ਸਾਰਾ ਵਾਹਣ ਇਸ ਨਾਲ ਵਾਹਿਆ ਜੀ।
ਅੱਛਾ, 4 ਸਪੋਰਟਾਂ 'ਚ ਹੈ, ਮਜ਼ਬੂਤੀ 'ਚ ਹੈ ਇਹ।
ਹਾਂਜੀ ਹਾਂਜੀ। ਇਹ 65,000 ਦਾ ਜੀ, 65,000 ਦਾ ਜੀ।
65,000 ਦਾ। ਓਕੇ, ਤੇ ਜਿਹੜਾ ਆਹ ਪੈਣੇ ਹਲ?
ਹਾਂਜੀ। ਇਹ ਹਾਲ 18-18,000 ਦੇ ਆ ਗਏ 11 ਜੀ ਪਿਛਲੇ ਦੋਏ।
ਅੱਛਾ, ਪਿਛਲੇ 18 18, ਇਹ 35,000 ਦਾ।
ਇਹ 13 ਦਾ ਸੈੱਟ ਆ ਗਿਆ ਜੀ, ਇਹ 35,000 ਦਾ ਜੀ। ਹਾਂਜੀ, ਬਹੁਤ ਮਜ਼ਬੂਤ ਸੈੱਟ ਆ ਜੀ ਇਹਦਾ।
ਵੈਸੇ ਉਹ ਲੋਹਾ ਲੱਗਿਆ ਵੀ ਬਹੁਤ ਹੋਇਆ, ਛੁਰੀਆਂ ਸ਼ਾਰੀਆਂ ਨਵੀਆਂ ਵਰਗੀਆਂ ਪਈਆਂ ਨੇ।
ਹਾਂਜੀ ਹਾਂ, ਪੂਰਾ ਟੌਪ ਆ ਜੀ। ਹਾਂਜੀ ਹਾਂ।
ਤੇ ਲੈ ਮਿੱਤਰੋ, ਦੁਬਾਰਾ ਦੱਸ ਦਿੰਨੇ ਆ, ਪਿੰਡ ਬਾਲੀਆਂ ਖੜੇ ਆ, ਸੰਗਰੂਰ ਦੇ ਬਿਲਕੁਲ ਲਾਗੇ ਪੈ ਜਾਂਦਾ।
ਬਾਕੀ
ਤੇ ਆਪਣਾ ਜਗਸੀਰ ਨੰਬਰ ਦੱਸਿਓ।
94 ਸੀ 35 ਜੀ, 14442 ਜੀ।
ਓਕੇ, ਨੰਬਰ ਬਾਕੀ ਸਕਰੀਨ ਤੇ ਚਲਾਤਾ। ਤੁਹਾਡੇ ਲਵੇ ਕੋਈ ਟਰਾਲੀ ਬਕਾਊ ਹੈ ਜਾਂ ਖੇਤੀਬਾੜੀ ਦਾ ਕੋਈ ਹੋਰ ਸੰਦ ਵਿਕਾਊ ਆ, ਤੁਸੀਂ ਤਾਂ ਵੀ ਬਾਈ ਨਾਲ,
ਜਾਂ ਕੋਈ ਵੱਡੀ ਛੋਟੀ ਕਰਨੀ ਹੁੰਦੀ ਹੈ, ਕਈ ਵਾਰੀ ਪੁਰਾਣੀ ਕੱਟਣੀ ਹੁੰਦੀ ਹੈ ਕਿਸੇ ਨੇ ਨਾ, ਉਹ ਵੀ ਕੱਟ ਲਾਂਗੇ।
ਹਾਂ, ਉਹ ਤਾਂ ਵੀ ਸੰਪਰਕ ਕਰ ਸਕਦੇ ਹੋ। ਤੁਹਾਡੇ ਕੋਲ ਕੋਈ ਟਰਾਲੀ ਆ, ਉਹਨੂੰ ਸੈਟਿੰਗ ਕਰਾਉਣੀ ਹੈ, ਵੱਡੀ ਛੋਟੀ ਕਰਾਉਣੀ ਹੈ, ਤਾਂ ਵੀ ਸੰਪਰਕ ਕਰ ਲਿਓ।
ਹਾਂਜੀ ਹਾਂਜੀ ਹਾਂਜੀ, ਉਹ ਹੋ ਜੂ ਸਾਰਾ।
ਜੇ ਨਵੀਆਂ ਵਰਗੀਆਂ ਟਰਾਲੀਆਂ ਲੈਣੀਆਂ ਨੇ ਤਾਂ ਤੁਸੀਂ ਸੰਪਰਕ ਜ਼ਰੂਰ ਕਰਨਾ। ਵੀਡੀਓ ਸ਼ੇਅਰ ਕਰ ਦਿਓ, ਆਪਣੇ ਰਿਸ਼ਤੇਦਾਰਾਂ ਤੱਕ ਪਹੁੰਚਾ ਦਿਓ, ਸੱਜਣਾ ਮਿੱਤਰਾਂ ਤੱਕ ਪਹੁੰਚਾ ਦਿਓ। ਵੀਡੀਓ ਸ਼ੇਅਰ ਕਰਨ ਨਾਲ ਕਿਸੇ ਦਾ ਵੀ ਫਾਇਦਾ ਹੋ ਸਕਦਾ। ਤੇ ਕਰੋ ਸੰਪਰਕ ਬਾਈ ਨਾਲ।